ਬੋਲੇ ਸੋ ਨਿਹਾਲ। ਹਾਂ, ਐਦਾਂ ਹੀ ਹੋਣਾ ਚਾਹੀਦਾ। ਕੰਧਾਂ ਦੇ ਖਲੇਪੜ ਲਹਿ ਜਾਣ ਜਦੋਂ ਬੋਲਣਾ ਹੈ, ਜਦੋਂ ਜੈਕਾਰਾ ਲੱਗੇ, ਜਦੋਂ ਨਾਅਰਾ ਲੱਗੇ। ਬਹੁਤ ਬਹੁਤ ਸ਼ੁਕਰੀਆ। ਆਪਾਂ ਇੱਕ ਮਿੰਟ ਹੀ ਲਾਉਣਾ, ਦੋ ਤਿੰਨ ਤਾਂ ਬਹੁਤ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਹੀ ਬਹੁਤ ਸਹਿਯੋਗ ਆ ਬਈ, ਹਰੇਕ ਬੰਦੇ ਨੇ ਆਪਣੀ ਆਪਣੀ ਡਿਊਟੀ ਨਿਭਾਈ ਆ। ਅਸੀਂ ਕਲਾਕਾਰ ਹਾਂ ਤੇ ਸਾਡਾ ਜਿਹੜਾ ਹੈ ਵੀ ਕਵਿਤਾਵਾਂ ਗਾਉਣੀਆਂ, ਨਵੇਂ ਗਾਣੇ ਬਣਾਉਣੇ, ਵਾਰਾਂ, ਕਵਿਤਾਵਾਂ, ਇਹ ਸਾਡਾ ਫਰਜ਼ ਹੈ, ਅਸੀਂ ਬਣਾਈ ਜਾਂਦੇ ਆ। ਅੱਜ ਨਵਾਂ ਗਾਣਾ ਆਇਆ ਕਨਵਰ ਬਾਈ ਦਾ, ਤੁਹਾਡੇ ਨਾਲ ਸਾਂਝਾ ਕਰਕੇ ਗਏ ਆ। ਕੱਲ੍ਹ ਨੂੰ ਸਵੇਰੇ ਮੇਰਾ ਆ ਜਾਣਾ, ਪਰਸੋਂ ਨੂੰ ਕਿਸੇ ਹੋਰ ਦਾ ਆ ਜਾਣਾ, ਤੇ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਉਤਸ਼ਾਹ ਮਿਲਦਾ ਆ। ਦੋ ਲਾਈਨਾਂ ਕੱਲ੍ਹ ਨੂੰ ਗਾਣਾ ਆਉਣਾ, ਉਹਦੀਆਂ ਮੈਂ ਤੁਹਾਨੂੰ ਸੁਣਾਉਣਾ। ਉਹ ਤੋਂ ਬਾਅਦ 'ਚ ਇੱਕ ਜਿਹੜਾ ਆਇਆ ਉਹਦੀਆਂ ਦੱਸਣਾ ਕੇ ਆਪਾਂ ਫਤਿਹ ਬੁਲਾ ਦੇਣੀ ਆ। ਬੈਠੇ ਤੇਰੀ ਹਿੱਕ ਤੇ ਚੜ੍ਹ ਕੇ, ਮਹਿਲਾਂ ਚੋਂ ਸੁਣਦੀ ਖੜਕੇ। ਬੈਠੇ ਜਦੋਂ ਹਿੱਕ ਤੇ ਚੜ੍ਹ ਕੇ, ਮਹਿਲਾਂ ਚੋਂ ਸੁਣਦੀ ਖੜਕੇ, ਮੱਥੇ ਤੇ ਆਈ ਤਰੇਲੀ, ਵੱਜਿਆ ਜਦੋਂ ਨਾਰਾ ਜੀ। ਦਿੱਲੀ ਦੀਆਂ ਕੰਧਾਂ ਕੰਬੀਆਂ ਸੁਣ ਕੇ ਜੈਕਾਰਾ ਜੀ। ਦਿੱਲੀ ਦੀਆਂ ਕੰਧਾਂ ਕੰਬੀਆਂ ਸੁਣ ਕੇ ਜੈਕਾਰਾ ਜੀ। ਦਿੱਲੀ ਦੀਆਂ ਕੰਧਾਂ। ਬੋਲੇ ਸੋ ਨਿਹਾਲ। ਹਾਂ, ਐਦਾਂ ਹੀ ਹੋਣਾ ਚਾਹੀਦਾ। ਕੰਧਾਂ ਦੇ ਖਲੇਪੜ ਲਹਿ ਜਾਣ ਜਦੋਂ ਬੋਲਣਾ ਹੈ, ਜਦੋਂ ਜੈਕਾਰਾ ਲੱਗੇ, ਜਦੋਂ ਨਾਅਰਾ ਲੱਗੇ। ਔਰ ਤੁਹਾਡੇ ਸ਼ਾਬਾਸ਼ ਆ, ਜਿਹੜੇ ਹਿਸਾਬ ਨਾਲ ਪ੍ਰਬੰਧ ਮੈਂ ਤੁਰ ਕੇ ਆਇਆ ਉੱਥੋਂ ਪਿੱਛੇ ਤੋਂ ਲੈ ਕੇ, ਸੌਣ ਦਾ, ਲੰਗਰਾਂ ਦਾ, ਜੇ ਇਹ ਪ੍ਰਬੰਧ ਕਿਤੇ ਸਰਕਾਰ ਨੂੰ ਕਹਿ ਦਈਏ ਡੇਢ ਦੋ ਸਾਲ ਲੱਗ ਜਾਂਦੇ ਆ। ਕਿਤੇ ਬਿੱਲ ਪਾਸ ਕਰਾਉਣੇ ਆ, ਦੋ ਲੈਟਰੀਨਾਂ ਬਣਾਉਣ ਨੂੰ ਕਹਿ ਦਈਏ ਸਰਕਾਰ ਨੂੰ, ਪੰਜ ਪੰਜ ਸਾਲ ਨਹੀਂ ਬਣਦੀਆਂ। ਤੇ ਜਿਹੜਾ ਕੰਮ ਤੁਸੀਂ ਪੰਜਾਬੀਆਂ ਨੇ, ਸਾਰੇ ਕਿਸਾਨ ਭਰਾਵਾਂ ਨੇ ਰਲ ਕੇ ਕੀਤਾ, ਕਿਸੇ ਚੀਜ਼ ਦੀ ਕਮੀ ਕੋਈ ਨਹੀਂ ਆ। ਕੱਲ ਪਰਸੋਂ ਇੰਟਰਨੈਟ ਤੇ ਇੱਕ ਫੋਟੋ ਜਿਹੀ ਚੱਲੀ ਜਾਂਦੀ ਸੀ ਅੰਬਾਨੀ ਦੀ, ਉਹ ਛੋਟੇ ਜਿਹੇ ਬੱਚੇ ਨੂੰ ਚੱਕੀ ਖੜਾ, ਉਹਦੇ ਘਰੇ ਪਤਾ ਨਹੀਂ ਕਹਿੰਦੇ ਪੋਤਾ ਹੋਇਆ ਆ, ਹੋ ਗਏ ਪੰਜ ਸੱਤ ਦਿਨ। ਉਹ ਥੱਲੇ ਕਈ ਫੋਟੋ ਦੇ ਥੱਲੇ ਕਮੈਂਟ ਕਰੀ ਜਾਂਦੇ, ਕਹਿੰਦੇ ਯਾਰ ਆਹ ਜਵਾਕ ਜੰਮਿਆ ਇਹਦੇ ਘਰੇ, ਬੜੀ ਕਿਸਮਤ ਬੜੀ ਤੇਜ਼ ਆ ਬਈ ਇਹਦੀ, ਜੰਮੇ ਦਾ ਕਹਿੰਦਾ ਬੰਦਾ ਇਹੋ ਜਿਹੇ ਦੇ ਘਰੇ ਜੰਮੇ। ਉਹ ਮੈਂ ਕਹਿੰਦਾ ਸਵਾਹ ਉਹਦੀ ਵਿਚਾਰੇ ਦੀ ਕਿਸਮਤ ਤੇਜ਼ ਆ, ਉਹ ਜਦੋਂ ਜੰਮਿਆ ਉਹਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ। ਜਿੱਦਣ ਦਾ ਉਹ ਜੰਮਿਆ ਉਹਦੇ ਸਾਰੇ ਪਲਾਅ ਬੰਦ ਕਰਾਤੇ, ਆਹ ਜਿੱਥੇ ਉਹ ਦਾਣਾ ਪਾਣੀ ਚੱਲਦਾ, ਇੰਟਰਨੈਟ ਜੇ ਉਹਦਾ ਬੰਦ ਕਰਾਤਾ, ਸਿਮ ਉਹਦੇ ਬਦਲੇ ਗਏ। ਕਿਸਮਤ ਵਾਲੇ ਅਸੀਂ ਆ ਜਿਨ੍ਹਾਂ ਨੇ ਪੰਜਾਬ 'ਚ ਜਨਮ ਲਿਆ। ਸਾਡਾ ਪਿਆਰ ਦੇਖੋ, ਸਾਡੀ ਲਲਕਾਰ ਦੇਖੋ, ਸਾਡਾ ਜਜ਼ਬਾ ਦੇਖੋ, ਇਸੇ ਤਰ੍ਹਾਂ ਹੀ ਬਰਕਰਾਰ ਰੱਖਿਓ, ਆਪਾਂ ਜਿੱਤ ਕੇ ਜਾਵਾਂਗੇ। ਦੋ ਬੋਲ ਹੋਰ ਸੁਣਾ ਦਿਆਂ ਕਿ ਫਤਿਹ ਬੁਲਾ ਦਈਏ? ਆ ਮੇਰੇ ਨਾਲ ਨਾਲ ਗਾਇਓ, ਮੇਰੇ ਨਾਲ ਨਾਲ ਗਾਇਓ। ਹੋ ਤੈਨੂੰ ਦੱਸ ਕੇ ਆਏ ਆ ਹੋ ਜਾ ਕਾਇਮ ਨੀ, ਤੇਰੇ ਕੱਢ ਕੇ ਮੁੜਾਂਗੇ ਸਾਰੇ ਵਹਿਮ ਨੀ। ਤੈਨੂੰ ਦੱਸ ਕੇ ਆਏ ਆ ਹੋ ਜਾ, ਤੇਰੇ ਕੱਢ ਕੇ ਮੁੜਾਂਗੇ ਸਾਰੇ, ਤੇਰੇ ਮਨ 'ਚ ਨਾ ਰਹਿ ਜੇ ਕੋਈ ਸ਼ੱਕ, ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ, ਮੁੜਾਂਗੇ ਪੰਜਾਬ ਹੀ ਅਸੀਂ।
ਆ ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨਹੀਂ ਲੈ ਕੇ, ਜਿਹਨੇ ਮੁਲਕ ਦੀ ਕੀਤੀ ਬਰਬਾਦੀ ਆ। ਆਹ ਗੱਲ ਸੁਣਿਓ, ਜਿਹਨੇ ਮੁਲਕ ਦੀ ਕੀਤੀ ਬਰਬਾਦੀ ਆ, ਇਹਨੂੰ ਦੱਸ ਦਾਂਗੇ ਹੁੰਦੇ ਕੀ ਪੰਜਾਬੀ ਆ। ਆ ਮੁੜ ਲਾ ਦਿਆਂਗੇ ਮਾਂਜਣੇ ਨੂੰ ਕੱਪ ਦਿੱਲੀਏ ਨਹੀਂ ਲੈ ਕੇ ਮੁੜਾਂਗੇ। ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨਹੀਂ ਲੈ ਕੇ ਮੁੜਾਂਗੇ। ਲਓ, ਇੰਨੀ ਕੁ ਹਾਜ਼ਰੀ ਕਬੂਲ ਕਰੋ, ਫੇਰ ਕੱਲ ਨੂੰ ਪਰਸੋਂ ਨੂੰ ਇੱਥੇ ਹੀ ਆ ਅਸੀਂ। ਹੁਣ ਮਹੀਨਾ ਇੱਥੇ ਹੀ ਆ, ਮਹੀਨਾ ਲੱਗ ਜੇ, ਸਾਲ ਛੇ ਮਹੀਨੇ ਇੱਥੇ ਹੀ ਆ, ਨਿੱਤ ਆਇਆ ਕਰਾਂਗੇ।